ਆਪਾਂ ਆਮ ਦੇਖੀਦਾ ਚੋਲਿਆਂ ਵਾਲੇ ਸਾਧੂ ਬੜੇ ਬੜੇ ਬਣੇ ਫਿਰਦੇ ਨੇ, ਜਿਹੜੇ ਆਪਣੇ ਆਪ ਨੂੰ ਰੱਬ ਕਹਾਉਂਦੇ ਨੇ, ਆਪਣੇ ਆਪ ਨੂੰ ਮੱਥੇ ਟਿਕਾਉਂਦੇ ਨੇ। ਪਰ ਜਿਹੜਾ ਸੱਚਾ ਸੁੱਚਾ ਸਾਧੂ ਆ, ਉਹ ਕਦੇ ਵੀ ਆਪਣੇ ਆਪ ਨੂੰ ਮੱਥਾ ਨਹੀਂ ਟਿਕਾਉਂਦਾ ਗਾ। ਉਹ ਆਪਣੇ ਆਪ ਨੂੰ ਰੱਬ ਨਹੀਂ ਕਹਾਉਂਦਾ, ਉਹ ਕਦੇ ਵੀ ਗੁਰੂ ਘਰ ਦਾ ਜਾਂ ਰੱਬ ਦਾ ਸ਼ਰੀਕ ਨਹੀਂ ਬਣਦਾ, ਜਿਹੜਾ ਸੱਚਾ ਸੁੱਚਾ ਸਾਧੂ ਆ। ਐਸੇ ਸੱਚੇ ਸੁੱਚੇ ਸਾਧੂਆਂ ਦੇ ਵਿੱਚੋਂ ਇੱਕ ਗਾਥਾ ਮਿਲਦੀ ਆ, ਸੰਤ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਦੱਸ ਰਿਆਂ ਨੇ ਉਹਨਾਂ ਦੀ ਸੰਗਤ ਕੀਤੀ ਤੇ ਪਤਾ ਲੱਗਾ ਕਿ ਉਹਨਾਂ ਦੇ ਜੀਵਨ ਦੇ ਵਿੱਚ ਇੱਕ ਘਟਨਾ ਮਿਲੀ ਕਿ ਉਹ ਮਹਾਂਪੁਰਖਾਂ ਦਾ ਦੀਵਾਨ ਲੱਗਾ ਹੋਇਆ ਸੀ। ਮਹਾਂਪੁਰਖਾਂ ਦਾ ਦੀਵਾਨ ਲੱਗਾ ਹੋਇਆ ਸੀ ਤੇ ਉਹਨਾਂ ਦੇ ਕੋਲ ਇੱਕ ਮਾਈ ਆਉਂਦੀ ਹੈ। ਮਾਈ ਆਈ, ਪਰਿਵਾਰ ਜਿਹੜਾ ਬਹੁਤ ਚੰਗਾ ਸੀ, ਗੁਰੂ ਘਰ ਦੇ ਨਾਲ ਜੁੜਿਆ ਸੀ, ਸੇਵਾ ਸਿਮਰਨ ਕਰਨ ਵਾਲਾ ਸੀ। ਜਦੋਂ ਮਾਈ ਆਈ ਤਾਂ ਮਹਾਂਪੁਰਖਾਂ ਦੇ ਕੋਲ ਆ ਕੇ ਰੋਣ ਲੱਗ ਪਈ। ਜਦੋਂ ਮਹਾਂਪੁਰਖਾਂ ਦੇ ਕੋਲ ਆ ਕੇ ਰੋਣ ਲੱਗ ਪਈ, ਮਹਾਂਪੁਰਖਾਂ ਨੇ ਦੇਖਿਆ ਕਿ ਮਾਈ ਜਿਹੜੀ ਕਿਉਂ ਰੋਂਦੀ ਪਈ ਹੈ। ਉਹਨਾਂ ਦੇ ਲਾਗੇ ਉਹਨਾਂ ਦਾ ਸੇਵਾਦਾਰ ਪਰਮਜੀਤ ਸਿੰਘ ਖਲੋਤਾ ਹੋਇਆ ਸੀ। ਮਹਾਂਪੁਰਖਾਂ ਨੇ ਆਵਾਜ਼ ਮਾਰੀ ਕਿ ਪਰਮਜੀਤ ਸਿੰਘ, ਇੱਧਰ ਆ ਤੇ ਪਤਾ ਕਰ ਆ ਮਾਈ ਕਿਉਂ ਰੋਂਦੀ ਪਈ ਹੈ। ਉਹ ਪਰਮਜੀਤ ਸਿੰਘ ਗਿਆ ਤੇ ਮਾਈ ਨੂੰ ਜਾ ਕੇ ਪੁੱਛਿਆ ਕਿ ਮਾਈ, ਤੂੰ ਕਿਉਂ ਰੋਂਦੀ ਪਈ ਹੈ? ਕਹਿਣ ਲੱਗੇ ਕਿ ਮੇਰਾ ਇੱਕੋ ਇੱਕ ਬੇਟਾ ਸੀ, ਪਰਿਵਾਰ ਜਿਹੜਾ ਬਹੁਤ ਮੁਸ਼ਕਲਾਂ ਦੇ ਵਿੱਚ ਜੀਵਨ ਗੁਜ਼ਾਰਿਆ ਤੇ ਮੇਰਾ ਇੱਕੋ ਕਮਾਊ ਪੁੱਤਰ ਸੀ, ਪਰ ਉਹ ਵੀ ਜਿਹੜਾ ਜੇਲ੍ਹ ਦੇ ਵਿੱਚ। ਤੇ ਮਹਾਂਪੁਰਖ ਨੇ ਪੁੱਛਿਆ ਕਿ ਮਹਾਂਪੁਰਖੋ, ਪਰਮਜੀਤ ਸਿੰਘ ਕਹਿਣ ਲੱਗਾ, ਮਹਾਂਪੁਰਖੋ, ਇਸ ਮਾਈ ਦਾ ਇੱਕੋ ਇੱਕ ਪੁੱਤਰ ਸੀ, ਪਰ ਉਹ ਵੀ ਜੇਲ੍ਹ ਦੇ ਵਿੱਚ ਆ। ਤੇ ਮਹਾਂਪੁਰਖ ਕਹਿਣ ਲੱਗੇ, ਉਸਨੇ ਕੋਈ ਜ਼ੁਲਮ ਕੀਤਾ ਸੀ, ਜੇਲ੍ਹ ਦੇ ਵਿੱਚ ਕਿਉਂ ਆ? ਤਾਂ ਮਾਈ ਕਹਿਣ ਲੱਗੀ, ਮਹਾਂਪੁਰਖੋ, ਉਸ ਦਾ ਇੱਕ ਫਰੈਂਡ, ਇੱਕ ਮਿੱਤਰ ਜਿਹੜਾ ਉਸ ਦੇ ਹੱਥੋਂ ਇੱਕ ਕਤਲ ਹੋ ਗਿਆ ਸੀ ਤੇ ਮੇਰੇ ਪੁੱਤਰ ਨੇ ਝੂਠੀ ਜਿਹੜੀ ਆ ਗਵਾਹੀ ਦਿੱਤੀ ਸੀ, ਝੂਠੀ ਜਿਹੜੀ ਜ਼ਮਾਨਤ ਭਰੀ ਸੀ ਤੇ ਇਹ ਨਾਲ ਉਸਨੇ ਜ਼ਮੀਨ ਲਾ ਦਿੱਤੀ ਸੀ ਕਿ ਸਾਨੂੰ ਇੰਨੀ ਜ਼ਮੀਨ ਜਿਹੜੀ ਲਾਟ ਹੋਈ ਆ। ਕਹਿਣ ਲੱਗੇ ਜਦੋਂ ਤਫਤੀਸ਼ ਹੋਈ ਤੇ ਪਤਾ ਲੱਗਾ ਕਿ ਇਹਨਾਂ ਦੇ ਨਾਂ ਤੇ ਕੋਈ ਜ਼ਮੀਨ ਨਹੀਂ ਹੈਗੀ, ਜਿਸ ਕਾਰਨ ਜੱਜ ਸਾਹਿਬ ਨੇ ਚਾਰ ਸੌ ਵੀਹ ਦਾ ਪਰਚਾ ਪਾ ਕੇ ਮੇਰੇ ਪੁੱਤਰ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਕਹਿਣ ਲੱਗੀ ਹਾਈ ਕੋਰਟ ਦੇ ਵਿੱਚ ਲਾਈ ਜ਼ਮਾਨਤ ਲਾਈ ਆ, ਪਰ ਰੱਦ ਹੋ ਗਈ। ਸੈਸ਼ਨ ਕੋਰਟ ਦੇ ਵਿੱਚ ਲਾਈ ਜ਼ਮਾਨਤ ਲਾਈ, ਉੱਥੇ ਵੀ ਰੱਦ ਹੋ ਗਈ। ਤੇ ਹੁਣ ਸਾਡਾ ਵਕੀਲ ਕਹਿ ਰਿਹਾ ਕਿ ਸੁਪਰੀਮ ਕੋਰਟ ਦੇ ਵਿੱਚ ਜ਼ਮਾਨਤ ਲਾਓ, ਸ਼ਾਇਦ ਉੱਥੇ ਕੰਮ ਬਣ ਜਾਵੇ।
ਤੇ ਜਦੋਂ ਮਹਾਂਪੁਰਖਾਂ ਨੇ ਇਹ ਘਟਨਾ ਸੁਣੀ ਤੇ ਮਹਾਂਪੁਰਖ ਜਿਹੜਾ ਹੱਸਣ ਲੱਗ ਪਏ। ਜਦੋਂ ਮਹਾਂਪੁਰਖ ਹੱਸਣ ਲੱਗ ਪਏ, ਲਾਗੇ ਸੰਗਤ ਬੈਠੀ ਸੀ, ਆਪਸ ਵਿੱਚ ਬੀਬੀਆਂ ਮਾਈਆਂ ਭੈਣਾਂ ਜਿਹੜੀਆਂ ਗੱਲ ਕਰਨ ਲੱਗ ਪਈਆਂ ਕਿ ਉਹ ਮਾਈ ਤਾਂ ਜਿਹੜੇ ਆਪਣੇ ਦੁੱਖ ਦੱਸ ਰਹੀ ਆ, ਪਰ ਮਹਾਂਪੁਰਖ ਜਿਹੜੇ ਆ ਹੱਸ ਰਹੇ, ਕਿਉਂ ਹੱਸ ਰਹੇ ਨੇ? ਤੇ ਜਦੋਂ ਏਦਾਂ ਕਿਹਾ ਤੇ ਮਹਾਂਪੁਰਖਾਂ ਨੇ ਜਿਹੜਾ ਉਸ ਗੱਲ ਦੇ ਵੱਲ ਗੌਰ ਨਾ ਕੀਤਾ, ਦੂਰ ਦੀ ਸੰਗਤ ਆਈ ਤੇ ਮਹਾਂਪੁਰਖ ਉਹਨਾਂ ਦੇ ਨਾਲ ਗੱਲਬਾਤ ਕਰਨ ਲੱਗ ਪਏ। ਜਦੋਂ ਗੱਲਬਾਤ ਕਰਨ ਲੱਗ ਪਏ ਤਾਂ ਮਾਈ ਜਿਹੜੀ ਦੇਖ ਕੇ ਜਿਹੜਾ ਦੁਖੀ ਹੋ ਜਾਂਦੀ ਆ ਕਿ ਮਹਾਂਪੁਰਖਾਂ ਨੇ ਕੁਝ ਦੱਸਿਆ ਨਹੀਂਗਾ ਕਿ ਆਹ ਪਾਠ ਕਰੋ ਜਾਂ ਏਦਾਂ ਕਰੋ ਜਾਂ ਕਿਸੇ ਫਲਾਣੇ ਬਾਬੇ ਦੇ ਕੋਲ ਜਾਓ ਜਾਂ ਓਦਾਂ ਜਾਓ, ਮਹਾਂਪੁਰਖ ਕੁਝ ਬੋਲੇ ਨਹੀਂਗੇ, ਇਹ ਕਾਰਨ ਕੀ ਆ? ਕਿਉਂਕਿ ਜਿਹੜਾ ਸੱਚਾ ਸੁੱਚਾ ਸਾਧੂ ਆ ਉਹ ਕਦੇ ਵੀ ਆਪਣੀ ਰਸਨਾ ਦੇ ਵਿੱਚੋਂ ਇਹ ਨਹੀਂ ਕਹਿੰਦਾ ਕਿ ਜਾਓ ਤੁਹਾਡਾ ਕੰਮ ਹੋ ਜਾਵੇਗਾ। ਕਿਉਂਕਿ ਮਹਾਂਪੁਰਖਾਂ ਦੀ, ਸੱਚੇ ਮਹਾਂਪੁਰਖਾਂ ਦੀ ਜਿਹੜੇ ਗੁਰਬਾਣੀ ਦੇ ਵਿੱਚ ਭਿੱਜੇ ਹੋਏ ਨੇ, ਕਈ ਵਾਰਾਂ ਆਪਣੇ ਮਨ ਦੇ ਵਿੱਚੋਂ ਵੀ ਇਹੋ ਜਿਹਾ ਬਚਨ ਕਹਿ ਦਿੰਦੇ ਨੇ ਤੇ ਮਨੁੱਖ ਜਿਹੜਾ ਤਾਰ ਤਾਰ ਕੇ ਰੱਖ ਦਿੰਦੇ ਨੇ ਮਨੁੱਖ ਨੂੰ। ਘਟਨਾ ਕੀ ਵਾਪਰੀ? ਉਸ ਮਾਈ ਦਾ ਪੁੱਤਰ ਜਿਹੜਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਸੀ, ਪੁਰਾਣਾ ਜੱਜ ਬਦਲ ਕੇ ਨਵਾਂ ਸੈਸ਼ਨ ਜੱਜ ਜਿਹੜਾ ਨਵਾਂ ਆਇਆ ਸੀ, ਅੰਮ੍ਰਿਤਧਾਰੀ ਜੱਜ ਸੀ। ਮਨ ਦੇ ਵਿੱਚ ਫੁਰਨਾ ਆਇਆ, ਜਦੋਂ ਅੰਮ੍ਰਿਤਸਰ ਨੂੰ ਆ ਰਿਹਾ ਸੀ ਕੀ ਦੇਖਿਆ, ਕਹਿਣ ਲੱਗਾ ਜੇਲ੍ਹ ਦੇ ਕੋਲ ਪਹੁੰਚਿਆ, ਕਹਿਣ ਲੱਗਾ ਇੱਕ ਵਾਰ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ, ਤਫਤੀਸ਼ ਕਰਨੀ ਚਾਹੀਦੀ ਹੈ ਕਿ ਅੰਦਰ ਕੈਦੀ ਕਿੰਨੇ ਨੇ, ਕਿਹਨੂੰ ਕਿਹੜੀ ਕਿਹੜੀ ਸਜ਼ਾ ਮਿਲੀ ਆ। ਸੈਸ਼ਨ ਜੱਜ ਅੰਦਰ ਗਿਆ, ਜੇਲ੍ਹ ਦਾ ਸੁਪਰਡੈਂਟ ਜਿਹੜਾ ਜੇਲ੍ਹ ਦੇ ਵਿੱਚ ਸੀ, ਸੁਪਰਡੈਂਟ ਨੂੰ ਜਦੋਂ ਪਤਾ ਲੱਗਾ ਕਿ ਸੈਸ਼ਨ ਜੱਜ ਆ ਰਿਹਾ ਤੇ ਉਸਨੇ ਸਾਰੇ ਬੰਨੇ ਜਿਹੜਾ ਦਫ਼ਤਰ ਸਾਫ਼ ਕਰਵਾਇਆ ਤੇ ਸੈਸ਼ਨ ਜੱਜ ਨੂੰ ਆਪਣੇ ਦਫ਼ਤਰ ਦੇ ਵਿੱਚ ਬਿਠਾਇਆ। ਸੁਪਰਡੈਂਟ ਉਸ ਬੱਚੇ ਨੂੰ ਕਹਿਣ ਲੱਗਾ, ਜਾਓ ਸਾਹਿਬ ਵਾਸਤੇ ਜਿਹੜਾ ਜਲ ਪਾਣੀ ਲੈ ਕੇ ਆਓ, ਜਲਦੀ ਜਾਓ। ਉਹ ਸਰਦਾਰ ਬੱਚਾ ਜਿਹੜਾ ਭੱਜ ਭੱਜ ਕੇ ਸੇਵਾ ਕਰਦਾ ਪਿਆ ਸੀ, ਜਿਸ ਨੂੰ ਚਾਰ ਸੌ ਵੀਹ ਦਾ ਪਰਚਾ ਪੈ ਕੇ ਜੱਜ ਨੇ ਜੇਲ੍ਹ ਦੇ ਵਿੱਚ ਭੇਜਿਆ ਸੀ। ਜਿਵੇਂ ਮਾਈ ਨੇ ਦੱਸਿਆ ਸੀ ਕਿ ਤਿੰਨ ਵਾਰਾਂ ਜ਼ਮਾਨਤ ਲਾਈ ਸੀ ਪਰ ਰੱਦ ਹੋ ਗਈ। ਸੈਸ਼ਨ ਜੱਜ ਜਿਹੜਾ ਨਵਾਂ ਨਵਾਂ ਆਇਆ ਸੀ, ਵਾਰ-ਵਾਰ ਉਸ ਦਾ ਧਿਆਨ ਜਿਹੜਾ ਉਸ ਬੱਚੇ ਵੱਲ ਪੈ ਰਿਹਾ ਸੀ। ਜਦੋਂ ਜਲ ਪਾਣੀ ਛਕ ਕੇ ਜੱਜ ਨੇ ਤੁਰਨਾ ਸੀ ਤੇ ਉਸ ਬੱਚੇ ਨੂੰ ਆਵਾਜ਼ ਮਾਰੀ, ਕਹਿਣ ਲੱਗੇ ਕਿ ਕਾਕਾ ਇੱਧਰ ਆ, ਤੂੰ ਲੱਗਦਾ ਨਹੀਂਗਾ ਕਿ ਤੂੰ ਕੋਈ ਜ਼ੁਲਮ ਕੀਤਾ ਹੋਵੇਗਾ, ਤੈਨੂੰ ਸਜ਼ਾ ਕਿਸ ਕੰਮ ਦੀ ਮਿਲੀ ਹੈ, ਤੂੰ ਜੇਲ੍ਹ ਦੇ ਵਿੱਚ ਕਿਉਂ ਬੈਠਾ ਹੋਇਆ?
ਉਹ ਸਿੱਖ ਬੱਚਾ ਕਹਿਣ ਲੱਗਾ, ਜੱਜ ਸਾਹਿਬ, ਮੇਰਾ ਫਰੈਂਡ ਮਿੱਤਰ ਸੀ, ਉਹਦੇ ਹੱਥੋਂ ਇੱਕ ਕਤਲ ਹੋ ਗਿਆ ਸੀ ਤੇ ਮੈਂ ਝੂਠੀ ਜ਼ਮਾਨਤ ਲਾਈ ਸੀ, ਝੂਠੀ ਫਰਦ ਲਾਈ ਸੀ। ਜਦੋਂ ਤਫਤੀਸ਼ ਹੋਈ ਤੇ ਪਤਾ ਲੱਗਾ ਕਿ ਇਹਦੇ ਕੋਲ ਨਾ ਕੋਈ ਜ਼ਮੀਨ ਨਹੀਂ ਹੈਗੀ, ਜਿਸ ਕਾਰਨ ਜੱਜ ਨੇ ਜਿਹੜਾ ਚਾਰ ਸੌ ਵੀਹ ਦਾ ਪਰਚਾ ਜਿਹੜਾ ਮੇਰੇ ਉੱਤੇ ਪਾ ਦਿੱਤਾ। ਤੇ ਜਦੋਂ ਜੱਜ ਕਹਿਣ ਲੱਗਾ ਕਹਿਣ ਲੱਗਾ ਕਿ ਜੇ ਤੁਸੀਂ ਆਪਸ ਵਿੱਚ ਕੁਝ ਕਰਦੇ ਤਾਂ ਗੱਲ ਵੱਖਰੀ ਸੀ, ਪਰ ਤੂੰ ਚਾ ਜੱਜ ਦੇ ਨਾਲ ਹੀ ਚਾਰ ਸੌ ਵੀਹ ਕਰਦੇ ਤੇ ਤੇਰੇ ਤੇ ਪਰਚਾ ਬਣਦਾ ਸੀ। ਕਹਿਣ ਲੱਗਾ, ਖੈਰ ਕੋਈ ਬਾਤ ਨਹੀਂ, ਦੇਖਤੇ हैं आगे क्या हो सकता है। ਸੁਪਰਡੈਂਟ ਨੂੰ ਕਿਹਾ ਕਿ ਜਾਓ ਫਾਈਲ ਲੈ ਕੇ ਆਓ। ਉਸ ਸਿੱਖ ਬੱਚੇ ਦੀ ਕੋਰਟ ਦੇ ਵਿੱਚੋਂ ਜਾ ਕੇ ਫਾਈਲ ਲਿਆਂਦੀ ਗਈ। ਸਾਢੇ ਤਿੰਨ ਘੰਟੇ ਜਿਹੜਾ ਉਹ ਜੱਜ ਜਿਹੜਾ ਉਸ ਬੱਚੇ ਦੇ ਕੇਸ ਦੀ ਸਟੱਡੀ ਕਰਦਾ ਰਿਹਾ। ਜਦੋਂ ਉਸ ਬੱਚੇ ਦੀ ਸਟੱਡੀ ਕੀਤੀ ਤੇ ਉਸ ਬੱਚੇ ਨੂੰ ਕਿਹਾ ਜੱਜ ਸਾਹਿਬ ਨੇ ਕਿ ਅੱਗੇ ਤੋਂ ਨਹੀਂ ਕੁਝ ਕਰੇਗਾ, ਅੱਗੇ ਤੋਂ ਨਹੀਂ ਕਦੇ ਵੀ ਕਿਸੇ ਦੀ ਝੂਠੀ ਫਰਦ ਲਾਵੇਂਗਾ। ਕਹਿਣ ਲੱਗਾ, ਨਹੀਂ ਜੱਜ ਸਾਹਿਬ, ਅੱਜ ਤੋਂ ਬਾਅਦ ਇਹੋ ਜਿਹਾ ਮੈਂ ਕੋਈ ਕੰਮ ਨਹੀਂ ਕਰਾਂਗਾ। ਜਦੋਂ ਸਾਢੇ ਤਿੰਨ ਘੰਟੇ ਬਾਅਦ ਸਟੱਡੀ ਕਰਨ ਤੋਂ ਬਾਅਦ ਸੁਪਰਡੈਂਟ ਨੂੰ ਕਹਿ ਦਿੱਤਾ ਕਿ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਇਸ ਬੱਚੇ ਨੂੰ ਘਰ ਦੇ ਵਿੱਚ ਭੇਜ ਦੇਣਾ। ਤੇ ਉਹ ਬੱਚਾ ਜਿਹੜਾ ਚਾਰ ਵਜੇ ਆਪਣੇ ਘਰ ਦੇ ਵਿੱਚ ਆ ਜਾਂਦਾ। ਜਦੋਂ ਬੱਚਾ ਘਰ ਦੇ ਵਿੱਚ ਆ ਗਿਆ ਤੇ ਉਹ ਮਾਈ ਜਿਹੜਾ ਬਹੁਤ ਖੁਸ਼ ਹੁੰਦੀ ਹੈ। ਕਹਿਣ ਲੱਗੇ ਕਿ ਵਾਕਈ ਮਹਾਂਪੁਰਖਾਂ ਨੇ ਜਿਹੜਾ ਬਚਨ ਜਿਹੜਾ ਪੂਰਾ ਹੋ ਗਿਆ, ਕਿਉਂਕਿ ਜਦੋਂ ਮਹਾਂਪੁਰਖਾਂ ਨੇ ਉਹਦੀ ਕੋਈ ਗੱਲ ਨਹੀਂ ਸੁਣੀ ਸੀ, ਉਹ ਫਿਰ ਦੂਸਰੇ ਦਿਨ ਫਿਰ ਆਉਂਦੀ ਹੈ। ਮਹਾਂਪੁਰਖਾਂ ਨੇ ਆਪਣਾ ਦਰਵਾਜ਼ਾ ਨਾ ਖੋਲ੍ਹਿਆ। ਤੀਸਰੇ ਦਿਨ ਫਿਰ ਜਿਹੜਾ ਉਸਨੇ ਇੱਕ ਝੋਲਾ ਫੜਿਆ, ਵਿੱਚ ਕੇਲੇ ਰੱਖੇ, ਫਲ ਫਰੂਟ ਰੱਖੇ ਤੇ ਫਿਰ ਤੁਰੀ ਆਵੇ। ਤੇ ਪਰਮਜੀਤ ਸਿੰਘ ਕਹਿਣ ਲੱਗਾ ਕਿ ਮਹਾਂਪੁਰਖੋ, ਉਹ ਮਾਈ ਫੇਰ ਆ ਗਈ ਹੈ। ਤੇ ਮਹਾਂਪੁਰਖ ਕਹਿਣ ਲੱਗੇ ਕਿ ਮਾਈ ਕੀ ਕਰਨ ਵਾਸਤੇ ਆਈ, ਇਹਦਾ ਕੰਮ ਤੇ ਪਰਸੋਂ ਹੀ ਹੋ ਗਿਆ ਸੀ। ਇਹ ਸਨ ਸਾਧੂਆਂ ਦੇ ਬਚਨ, ਕਿਉਂਕਿ ਜਿਹੜਾ ਸੱਚਾ ਸੁੱਚਾ ਸਾਧੂ ਹੁੰਦਾ ਹੈ ਉਹ ਆਪਣੇ ਬਚਨਾਂ ਦੇ ਨਾਲ ਕਈ ਵਾਰ ਇਹੋ ਜਿਹਾ ਲੇਖ ਵੀ ਲਿਖ ਦਿੰਦਾ ਜਿਹੜਾ ਸਾਡੇ ਕਰਮਾਂ ਦੇ ਵਿੱਚ ਨਹੀਂ ਹੁੰਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਵੀ ਕਿਸੇ ਸਾਧੂ ਦੀ ਸੰਗਤ ਕਰਨੀ ਆ, ਕਿਸੇ ਮਹਾਂਪੁਰਖ ਦੀ ਸੰਗਤ ਕਰਨੀ ਆ, ਮਨ ਦੇ ਵਿੱਚ ਫੁਰਨੇ ਲੈ ਕੇ ਨਹੀਂ ਆਉਣਾ, ਮਨ ਦੇ ਵਿੱਚ ਈਰਖਾ ਲੈ ਕੇ ਨਹੀਂ ਆਉਣੀ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਸਾਧੂ ਕੋ ਮਿਲਨੇ ਜਾਈਐ ਸਾਥ ਨਾ ਲੀਜੈ ਕੋਈ। ਕਿ ਜਦੋਂ ਕਿਸੇ ਸਾਧੂ ਨੂੰ ਮਿਲਣ ਵਾਸਤੇ ਜਾਣਾ, ਕਿਸੇ ਫਕੀਰ ਨੂੰ ਮਿਲਣ ਵਾਸਤੇ ਜਾਣਾ, ਉਦੋਂ ਮਨ ਦੇ ਵਿੱਚ ਫੁਰਨੇ ਲੈ ਕੇ ਨਹੀਂ ਆਉਣੇ ਚਾਹੀਦੇ। ਜਿਵੇਂ ਆਪਾਂ ਆਮ ਗੁਰੂ ਘਰਾਂ ਦੇ ਵਿੱਚ ਆਉਂਦੇ ਹਾਂ, ਸਾਡਾ ਧਿਆਨ ਆਸੇ-ਪਾਸੇ ਹੁੰਦਾ ਤੇ ਸਾਹਮਣੇ ਗੁਰਬਾਣੀ ਕੀ ਕਹਿ ਰਹੀ ਆ ਉਸ ਵੱਲ ਸਾਡਾ ਕੋਈ ਧਿਆਨ ਨਹੀਂ ਹੁੰਦਾ।
ਆ ਕੇ ਅਸੀਂ ਰੁਮਾਲਿਆਂ ਵੱਲ ਵੇਖਦੇ ਹਾਂ, ਰੁਮਾਲੇ ਪੁੱਠੇ ਲੱਗੇ ਕਿ ਸਿੱਧੇ ਲੱਗੇ ਆ, ਪਰ ਇਹ ਨਹੀਂ ਦੇਖਦੇ ਜਿਹੜਾ ਬਾਪੂ ਰੁਮਾਲਿਆਂ ਦੇ ਥੱਲੇ ਬੈਠਾ ਹੋਇਆ ਉਹ ਸਾਨੂੰ ਕੀ ਕਹਿ ਰਿਹਾ। ਕਸੀ ਕਸੀ ਕਦੇ ਵੀ ਅਸੀਂ ਉਹਦੀ ਕੋਈ ਗੱਲ ਨਹੀਂ ਸੁਣੇਗੀ ਕਿ ਸਾਨੂੰ ਬਾਪੂ ਕੀ ਕਹਿ ਰਿਹਾ, ਕੀ ਉਪਦੇਸ਼ ਕਰ ਰਿਹਾ। ਸਾਡਾ ਜੀਵਨ ਜਿਹੜਾ ਕਿੱਦਾਂ ਦਾ ਸੀ ਤੇ ਅੱਜ ਕਿੱਦਾਂ ਦਾ ਬਣ ਕੇ ਰਹਿ ਗਿਆ। ਸਾਨੂੰ ਉਪਦੇਸ਼ ਦਿੱਤਾ ਸੀ ਕਾਲ ਪੁਰਖ ਪਰਮਾਤਮਾ ਨੇ, ਧਰਤੀ ਤੇ ਜਾਓ ਭਈ ਪ੍ਰਾਪਤ ਮੈਂ ਮਨੁੱਖ ਦੀ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ। ਸਾਡਾ ਉਪਦੇਸ਼ ਇਹ ਸੀ ਕਿ ਸਾਧ ਸੰਗਤ ਵਿੱਚ ਆਉਣਾ, ਸਾਹਿਬਾਂ ਦੀ ਬਾਣੀ ਨੂੰ ਪੜ੍ਹਨਾ, ਪਰ ਅੱਜ ਸਾਡਾ ਕਿਰਦਾਰ ਕੀ ਬਣ ਗਿਆ? ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਜਿਹੜਾ ਅਸੀਂ ਆਪਣਾ ਜੀਵਨ ਜਿਹੜਾ ਵਿਅਰਥ ਗਵਾ ਰਹੇ ਹਾਂ। ਮਨੁੱਖ ਨੂੰ ਜਨਮ ਮਿਲਿਆ ਸੀ, ਮਨੁੱਖਾ ਜਨਮ ਮਿਲਿਆ ਸੀ ਕਾਲ ਪੁਰਖ ਪਰਮਾਤਮਾ ਦੇ ਨਾਮ ਜਪਣ ਵਾਸਤੇ, ਪਰ ਅੱਜ ਮਨੁੱਖ ਦਾ ਜੀਵਨ ਜਿਹੜਾ ਡੰਗਰਾਂ ਦੇ ਵਾਂਗ ਹੋ ਗਿਆ, ਪਸ਼ੂਆਂ ਦੇ ਵਾਂਗ ਹੋ ਗਿਆ। ਕਰਤੂਤ ਪਸ਼ੂ ਕੀ ਮਾਨਸ ਜਾਤ। ਲੱਛਣ ਜਿਹੜੇ ਸਾਡੇ ਡੰਗਰਾਂ ਵਾਲੇ ਹੋ ਗਏ ਨੇ, ਪਸ਼ੂਆਂ ਵਾਲੇ ਹੋ ਗਏ ਨੇ। ਸਾਨੂੰ ਉਪਦੇਸ਼ ਗੁਰੂ ਸਾਹਿਬ ਨੇ ਕੀ ਦਿੱਤਾ ਸੀ, ਅੱਜ ਅਸੀਂ ਕੀ ਕਰਦੇ ਪਏ ਹਾਂ? ਸਰਕਾਰ ਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਸਰਕਾਰੀ ਦਰਬਾਰ ਦੇ ਵਿੱਚ ਕੰਮ ਹੋਇਆ ਸੀ, ਕਿਰਪਾਨ ਚੁੱਕ ਕੇ ਤੁਰੇ ਫਿਰਦੇ ਸਨ ਵਾਹਿਗੁਰੂ, ਜੇਸੀਬੀ ਚੁੱਕ ਕੇ ਤੁਰੇ ਫਿਰਦੇ ਸਨ ਕਿ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੇ ਘਰ ਜਿਹੜੇ ਢਾਏ ਜਾਣਗੇ, ਤਬਾਹ ਕੀਤੇ ਜਾਣਗੇ। ਪਰ ਅੱਜ ਲੱਖ ਦੀ ਲਾਹਨਤ ਵਾਲੀ ਗੱਲ ਹੈ ਸਾਡੇ ਸੁਪਰਡੈਂਟਾਂ ਦੇ ਵਾਸਤੇ। ਅੱਜ ਅਸੀਂ ਰਿਸ਼ਵਤਾਂ ਲੈ ਕੇ ਉਹਨਾਂ ਦੇ ਨੂੰ ਜੜ ਜੀ ਜੀ ਕਰਦੇ ਫਿਰਦੇ ਹਾਂ, ਸਾਹਿਬ ਜੀ ਸਾਹਿਬ ਜੀ ਕਰਦੇ ਫਿਰਦੇ ਹਾਂ। ਅੱਜ ਜਿਹੜੇ ਨਸ਼ੇ ਵੇਚਦੇ ਨੇ, ਅੱਜ ਘਰ ਦੇ ਘਰ ਤਬਾਹ ਹੋ ਰਹੇ ਨੇ। ਅਸੀਂ ਥਾਰ ਲੈਣ ਵਾਸਤੇ, ਗੱਡੀ ਲੈਣ ਵਾਸਤੇ ਅੱਜ ਪਤਾ ਨਹੀਂ ਕਿੰਨੇ ਪੁੱਤਾਂ ਦੇ ਘਰ ਜਿਹੜੇ ਤਬਾਹ ਕਰ ਦਿੱਤੇ ਨੇ, ਕਿੰਨੀਆਂ ਮਾਵਾਂ ਦੀਆਂ ਕੁੱਖਾਂ ਜਿਹੜੀਆਂ ਤਬਾਹ ਕਰ ਦਿੱਤੀਆਂ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ। ਅੱਜ ਨਸ਼ਾ ਜਿਹੜਾ ਏਦਾਂ ਵਿਕਦਾ ਪਿਆ ਜਿਵੇਂ ਪਰਚੂਨ ਦੀ ਦੁਕਾਨ ਦੇ ਉੱਤੇ ਸੌਦਾ ਵਿਕਦਾ, ਸ਼ਰੇਆਮ ਨਸ਼ਾ ਵਿਕਦਾ ਪਿਆ, ਸ਼ਰੇਆਮ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਸੀ, ਕਹਿੰਦਾ ਪੈਸੇ ਚਾਹੀਦੇ, ਪੈ- ਚੀਜ਼ ਦਾ ਨਹੀਂ ਘਾਟਾ, ਹਰ ਚੀਜ਼ ਬਲੈਕ ਵਿੱਚ ਮਿਲ ਜਾਂਦੀ, ਫੀਮ ਦੀ ਗੱਲ ਰਹੇ ਦੂਰ, ਲੋੜ ਪਵੇ ਤੇ ਸਮੈਕ ਵੀ ਮਿਲ ਜਾਂਦੀ। ਕਹਿੰਦਾ ਸਾਰਾ ਕੰਮ ਜਿਹੜਾ ਪੈਸਿਆਂ ਦਾ, ਲੋੜ ਪੈਣ ਤੇ ਸਮੈਕ ਵੀ ਮਿਲ ਜਾਂਦੀ ਹੈ। ਇਹ ਹਾਲਾਤ ਬਣ ਗਏ ਨੇ ਸਾਡੇ। ਨਸ਼ਾ ਜਿਹੜਾ ਸ਼ਰੇਆਮ ਵਿਕਦਾ ਪਿਆ, ਸ਼ਰੇਆਮ। ਸਾਡੇ ਜਿਹੜੇ ਪੁਲਿਸ ਮੁਲਾਜ਼ਮ ਅੱਜ ਪਤਾ ਨਹੀਂ ਕੀ ਕਰਦੇ ਪਏ ਨੇ, ਕਦਾ ਪਤਾ ਨਹੀਂ ਅਸੀਂ ਕਿਹੜੇ ਰਾਹ ਵਿੱਚ ਤੁਰੇ ਜਾ ਰਹੇ ਹਾਂ।
ਕੱਲ੍ਹ ਹੀ ਇੱਕ ਮੁਲਾਜ਼ਮ ਦਾ ਦਾਸ ਨੂੰ ਫੋਨ ਆਇਆ ਤੇ ਉਸ ਦਾਸ ਨੇ ਫਿਰ ਉਸ ਨੂੰ ਇੱਕ ਸਵਾਲ ਕੀਤਾ ਕਿ ਤੁਸੀਂ ਰਿਸ਼ਵਤਾਂ ਲੈ ਕੇ ਜਿਹੜਾ ਉਹਨਾਂ ਨੂੰ ਮਗਰਮੱਛਾਂ ਨੂੰ ਕਿਉਂ ਛੱਡਦੇ ਪਏ ਜੇ? ਉਹ ਕਹਿਣ ਲੱਗਾ, ਗਿਆਨੀ ਜੀ ਕੀ ਕਰ ਸਕਦੇ ਆ, ਜਿੱਦਾਂ ਸਾਹਿਬ ਦਾ ਹੁਕਮ ਹੁੰਦਾ ਉਦਾਂ ਕਰਨਾ ਪੈਂਦਾ। ਸਿਰੇ ਦਾ ਲੁੱਚੇ ਤੋਂ ਲੁੱਚਾ ਬੰਦਾ ਵੀ ਕਹਿੰਦਾ ਸਾਨੂੰ ਛੱਡਣਾ ਪੈਂਦਾ, ਮਾਫ ਕਰਨਾ ਲਾਈਵ ਚੱਲਦਾ ਪਿਆ। ਸਿਰੇ ਦਾ ਲੁੱਚੇ ਤੋਂ ਲੁੱਚਾ ਬੰਦਾ ਵੀ ਕਹਿੰਦਾ ਛੱਡਣਾ ਪੈਂਦਾ ਸਾਨੂੰ। ਕਹਿੰਦਾ ਸਰਕਾਰੀ ਦਰਬਾਰ ਦੇ ਵਿੱਚੋਂ ਫੋਨ ਆ ਜਾਂਦਾ ਕਿ ਇਹ ਸਾਡਾ ਬੰਦਾ ਨੂੰ ਛੱਡੋ, ਦੂਜਾ ਕਹਿੰਦਾ ਸਾਡਾ ਬੰਦਾ ਨੂੰ ਛੱਡੋ, ਐਮ ਐਲ ਏ ਫੋਨ ਕਰਦਾ ਸਾਡਾ ਬੰਦਾ ਨੂੰ ਛੱਡੋ, ਤੇ ਕਹਿੰਦਾ ਅਸੀਂ ਕਰੀਏ ਕੀ? ਕਹਿੰਦਾ ਵੱਡੇ ਸਾਹਿਬ ਆਪ ਵਿਕੇ ਹੁੰਦੇ ਨੇ, ਕਰੋੜਾਂ ਰੁਪਈਆ ਉਹਨਾਂ ਨੂੰ ਚੜ੍ਹਦਾ। ਅੱਜ ਸਾਡੇ ਵਾਸਤੇ ਲਾਹਨਤ ਦੀ ਗੱਲ, ਅੱਜ ਪਤਾ ਨਹੀਂ ਕਿੰਨੇ ਘਰ ਦੇ ਘਰ ਤਬਾਹ ਹੋ ਰਹੇ ਨੇ, ਮਾਵਾਂ ਦੀਆਂ ਕੁੱਖਾਂ ਜਿਹੜੀਆਂ ਤਬਾਹ ਹੋ ਰਹੀਆਂ ਨੇ। ਲਾਕਡਾਊਨ ਜਦੋਂ ਲੱਗਾ ਸੀ ਸੰਨ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ, ਲਾਕਡਾਊਨ ਜਦੋਂ ਲੱਗਾ ਸੀ, ਡਾਕਟਰ ਦੀ ਰਿਪੋਰਟ ਦੱਸਦੀ ਆ, ਦਾਸ ਨੇ ਖੁਦ ਪੜ੍ਹੀ ਆ ਕਿ ਓਨੇ ਜਿਹੜੇ ਬੱਚੇ ਸਾਡੇ ਨੌਜਵਾਨ ਕਰੋਨਾ ਦੇ ਨਾਲ ਨਹੀਂ ਮਰੇ ਜਿੰਨੇ ਸਾਡੇ ਬੱਚੇ ਜਿਹੜੇ ਟੀਕੇ ਲਾ ਕੇ ਮਰੇ ਨੇ। ਤੇ ਜਦੋਂ ਰਿਪੋਰਟ ਪੜ੍ਹੀ ਤੇ ਦਾਸ ਨੇ ਕੁਝ ਸਤਰਾਂ ਲਿਖੀਆਂ, ਫਸੇ ਕਸੂਤੇ ਗੱਭਰੂ, ਫਸੇ ਕਸੂਤੇ ਗੱਭਰੂ ਇਹ ਮੌਤੋਂ ਹਰਨੇ, ਕਰੋਨਾ ਦਾ ਤਾਂ ਪਤਾ ਨਹੀਂ ਇਹ ਨਸ਼ੇ 'ਚ ਮਰਨੇ, ਜਮਾਂ ਹੀ ਨਸ਼ਿਆਂ ਦੱਬ ਲਿਆ ਪੰਜਾਬ ਹੱਸਦਾ, ਜਿਹੜਾ ਹੁੰਦਾ ਕਦੇ ਸੀ ਗੁਰਾਂ ਦੇ ਨਾਂ ਤੇ ਵਸਦਾ, ਨਸ਼ਿਆਂ ਵਾਲਾ ਕਹਿੰਦੇ ਕਰੀ ਕਮਾਈ ਜਾਂਦਾ, ਚੌਂਕ ਛਿੱਲੜਾਂ ਬਦਲੇ ਖੱਟੀ ਬਰਾਈ ਜਾਂਦਾ, ਬਚ ਵੀਰਿਆ ਜਿੰਨਾ ਇਸ ਤੋਂ ਬਚਿਆ ਜਾਂਦਾ, ਦਿਨੋਂ ਦਿਨ ਤੇਰੇ ਸਰੀਰ ਦੇ ਵਿੱਚ ਧੱਕਿਆ ਜਾਂਦਾ, ਖੇਮ ਕਰਨ ਵੀ ਨਸ਼ਿਆਂ ਦੇ ਵਿੱਚ ਧੱਸਦਾ ਜਾਂਦਾ, ਗੁਰਪ੍ਰੀਤ ਸਿੰਘ ਸੱਚੀਆਂ ਗੱਲਾਂ ਦੱਸਦਾ ਜਾਂਦਾ। ਸਾਡੇ ਇੱਕੋ ਪੰਜਾਬ ਦੇ ਹਾਲਾਤ ਨੇ, ਅੱਜ ਪਿੰਡਾਂ ਪਿੰਡਾਂ ਦੇ ਹਾਲਾਤ ਬਣ ਗਏ ਨੇ, ਪਿੰਡਾਂ ਪਿੰਡਾਂ ਦੇ ਹਾਲਾਤ ਆ। ਇੱਥੋਂ ਲੈ ਕੇ ਤੇ ਅੰਮ੍ਰਿਤਸਰ ਤੱਕ ਚੱਲ ਜਾਓ, ਹੱਥ ਦੇ ਵਿੱਚ ਡਾਇਰੀ ਫੜ ਲਿਆ ਜੇ, ਓਨੇ ਸਾਨੂੰ ਗੁਰਧਾਮ ਨਹੀਂ ਲੱਭਣੇ ਜਿੰਨੇ ਸਾਨੂੰ ਠੇਕੇ ਲੱਭ ਜਾਣਗੇ। ਮਾਫ ਕਰਨਾ, ਲਾਈਵ ਚੱਲਦਾ ਵਾ, ਠੇਕੇ, ਸ਼ਰਾਬ ਵਾਲੇ ਠੇਕੇ, ਸ਼ਰੇਆਮ ਨਸ਼ਾ ਜਿਹੜਾ ਦੁਕਾਨਾਂ ਦੇ ਉੱਤੇ ਟੰਗਿਆ ਹੋਇਆ, ਸਾਡੇ ਨੌਜਵਾਨ ਗੱਭਰੂ ਜਿਹੜੇ ਸਵਾਦਾਂ ਦੇ ਨਾਲ ਖਾਂਦੇ ਨੇ। ਅਨੰਦਪੁਰ ਸਾਹਿਬ ਦੇ ਵਿੱਚ ਦਾਸ ਗਿਆ ਸੀ, ਨੌਜਵਾਨ ਗੱਭਰੂ ਉੱਥੇ ਪਟਾਕੇ ਪਾਉਂਦੇ ਨੇ ਤੇ ਇੱਕ ਨੌਜਵਾਨ ਬੀਬੀ ਭੈਣ ਜਿਹੜੀ ਸਾਡੀ ਸਤਾਰਾਂ ਸਾਲ ਉਹਦੀ ਉਮਰ ਸੀ, ਉਹ ਟੀਕਾ ਲਾ ਰਹੀ ਸੀ। ਇੱਕ ਨੌਜਵਾਨ ਗੱਭਰੂ ਉਹ ਟੀਕਾ ਲਾ ਰਿਹਾ ਸੀ, ਟੀਕਾ ਲਾਉਂਦੇ ਲਾਉਂਦੇ ਤੇ ਸਾਡਾ ਪਿਤਾ ਕੀ ਸੋਚਦਾ ਹੋਵੇਗਾ? ਤੇ ਜੇ ਮੈਂ ਦਾਅਵੇ ਨਾਲ ਕਹਿੰਦਾ, ਤੇ ਜੇ ਅੱਜ ਛੋਟੇ ਸਾਹਿਬਜ਼ਾਦੇ ਜਾਂ ਵੱਡੇ ਸਾਹਿਬਜ਼ਾਦੇ ਹੁੰਦੇ ਤੇ ਉਹਨਾਂ ਨੇ ਆਪਣੇ ਪਿਤਾ ਨੂੰ ਕਹਿਣਾ ਸੀ ਕਿ ਪਿਤਾ ਜੀ, ਇਹਨਾਂ ਦੇ ਕਰਕੇ ਸਾਨੂੰ ਸ਼ਹੀਦ ਹੋਣ ਵਾਸਤੇ ਭੇਜਿਆ ਸੀ। ਸਾਡੇ ਵੱਲ ਹੱਥ ਕਰਕੇ ਕਹਿਣਾ ਸੀ ਕਿ ਇਹਨਾਂ ਵਾਸਤੇ ਸਾਨੂੰ ਸ਼ਹੀਦ ਹੋਣ ਵਾਸਤੇ ਭੇਜਿਆ ਸੀ, ਇਹ ਤਾਂ ਨਸ਼ਿਆਂ ਦੇ ਵਿੱਚ ਫਸੇ ਪਏ ਨੇ, ਬੁਲਟ ਦੇ ਉੱਤੇ ਗੇੜੀਆਂ ਲਾਉਂਦੇ ਫਿਰਦੇ ਨੇ, ਸ਼ਰੇਆਮ ਧੀਆਂ ਭੈਣਾਂ ਛੇੜਦੇ ਫਿਰਦੇ ਨੇ, ਇਹਨਾਂ ਦੇ ਵਾਸਤੇ ਸਾਨੂੰ ਸ਼ਹੀਦ ਹੋਣ ਵਾਸਤੇ ਭੇਜਿਆ। ਤੇ ਗੁਰੂ ਸਾਹਿਬ ਦਾ ਮੈਂ ਦਾਅਵੇ ਨਾਲ ਕਹਿਣਾ, ਗੁਰੂ ਸਾਹਿਬ ਦਾ ਸੀਸ ਜਿਹੜਾ ਸਾਡੇ ਵੱਲ ਦੇਖ ਕੇ ਝੁਕ ਜਾਣਾ ਸੀ। ਐਡੀ ਬੇਸ਼ਰਮੀ ਵਾਲੀ ਹੱਦ ਹੋ ਗਈ ਸਾਡੇ ਤੇ। ਅੱਜ ਗੁਰੂ ਘਰਾਂ ਦੇ ਵਿੱਚ ਸ਼ਰੇਆਮ ਕੰਮ ਚੱਲਦਾ ਪਿਆ, ਸਕੂਲ ਅਕੈਡਮੀਆਂ ਹੋ ਗਈਆਂ ਨੇ, ਯੂਨੀਵਰਸਿਟੀਆਂ ਹੋ ਗਈਆਂ ਨੇ, ਕਾਲਜ ਹੋ ਗਏ ਨੇ, ਇਹ ਆਸ਼ਕੀ ਦਾ ਅੱਡਾ ਬਣੇ ਪਏ ਨੇ, ਆਸ਼ਕੀ ਦਾ ਅੱਡਾ, ਸ਼ਰੇਆਮ ਆਸ਼ਕੀ ਦਾ ਅੱਡਾ। ਮਾਫ ਕਰਨਾ, ਲਾਈਵ ਚੱਲਦਾ ਪਿਆ। ਜਿੱਥੇ ਸਾਨੂੰ ਸਿੱਖਿਆ ਮਿਲਣੀ ਚਾਹੀਦੀ ਸੀ, ਅੱਜ ਕੀ ਬਣਦਾ ਪਿਆ? ਲੜਾਈਆਂ ਝਗੜੇ ਸ਼ਰੇਆਮ, ਬੱਚਿਆਂ ਨੇ ਹਥਿਆਰ ਰੱਖੇ ਹੋਏ ਨੇ। ਖਾਲਸਾ ਕਾਲਜ ਦੇ ਵਿੱਚ ਦਾਸ ਗਿਆ ਸੀ, ਛੋਟਾ ਜਿਹਾ ਕੋਈ ਕੈਂਪ ਲਾਉਣਾ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਉੱਥੇ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ ਹਥਿਆਰ ਰੱਖੇ ਨੇ, ਛੋਟੇ ਛੋਟੇ ਬੱਚਿਆਂ ਨੇ ਹਥਿਆਰ ਰੱਖੇ ਨੇ ਸ਼ਰੇਆਮ। ਲੜਾਈਆਂ ਐ ਹੁੰਦੀਆਂ ਜਿਵੇਂ ਕਲੱਬ ਹੁੰਦਾ, ਸ਼ਰੇਆਮ ਡਾਂਗਾਂ ਚੱਲਦੀਆਂ ਨੇ, ਆਸ਼ਕੀ ਪੁਣਾ ਚੱਲਦਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਕਿਉਂਕਿ ਗੁਰੂ ਦੀ ਸੰਗਤ ਮੈਨੂੰ ਮਾਫ ਕਰ ਸਕਦੀ ਆ, ਮੇਰਾ ਗੁਰੂ ਮਾਫ ਕਰ ਸਕਦਾ, ਜਿਹੜੇ ਸਾਹਮਣੇ ਬਾਰਾਂ ਬੋਰ ਦੇ ਲੱਗੀ ਆ ਇਹ ਮਾਫ ਨਹੀਂ ਕਰ ਸਕਦੀ। ਇਹ ਹਾਲਾਤ ਬਣ ਗਏ ਨੇ ਸਾਡੀ ਸਿੱਖ ਕੌਮ ਦੇ। ਸਾਡੇ ਬੱਚਿਆਂ ਨੂੰ ਜਿਨ੍ਹਾਂ ਨੂੰ ਇਤਿਹਾਸ ਸਿਖਾਉਣਾ ਚਾਹੀਦਾ ਸੀ, ਅੱਜ ਉਹ ਆਸ਼ਕਪੁਣਾ ਕਰਦੇ ਫਿਰਦੇ ਨੇ ਛੋਟੇ ਛੋਟੇ ਬੱਚੇ। ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਅਸੀਂ ਜੇ ਆਪਣੀ ਵਾਸਤੇ ਭੈਣ ਸਮਝਦੇ ਹਾਂ, ਜੇ ਆਪਣੀ ਨੂੰ ਮਾਂ ਸਮਝਦੇ ਹਾਂ, ਤੇ ਬਗਾਨੀ ਵਾਸਤੇ ਅਸੀਂ ਇਹੋ ਜਿਹੇ ਸ਼ਬਦ ਕਿਉਂ ਵਰਤਦੇ ਹਾਂ, ਜਿਸ ਕਾਰਨ ਜਿਹੜਾ ਸਾਡਾ ਬੇਸ਼ਰਮੀ ਦੇ ਨਾਲ ਨੱਕ ਡੁੱਬ ਕੇ ਸਾਨੂੰ ਮਰ ਜਾਣਾ ਚਾਹੀਦਾ। ਇਹੋ ਜਿਹੇ ਭੱਦੇ ਸ਼ਬਦ ਵਰਤਦੇ ਹਾਂ। ਸਿੱਖ ਕੌਮ ਦੇ ਹਾਲਾਤ ਏਡੇ ਮਾੜੇ ਹੋ ਗਏ ਨੇ। ਸਾਡਾ ਕਿਰਦਾਰ ਕੀ ਸੀ ਤੇ ਅੱਜ ਕੀ ਬਣ ਕੇ ਰਹਿ ਗਿਆ? ਸਾਡਾ ਕਿਰਦਾਰ ਸੀ ਧੀਆਂ ਭੈਣਾਂ ਦੀ ਇੱਜ਼ਤ ਬਚਾਉਣਾ। ਅੱਜ ਨਿੱਤ ਦੇ ਗਾਣਿਆਂ ਦੇ ਵਿੱਚ ਆਉਂਦਾ ਆ ਕੇ ਪੱਗਾਂ ਪੋਚਣੀਆਂ ਵਾਲੇ। ਇਹ ਪੱਗਾਂ ਪੋਚਣੀਆਂ ਵਾਲੇ ਧੀਆਂ ਭੈਣਾਂ ਦਾ ਰਾਹ ਨਹੀਂ ਰੋਕਦੇ ਸਨ, ਇਹ ਉਹਨਾਂ ਦੀ ਇੱਜ਼ਤ ਪੱਤ ਜਿਹੜੀ ਬਚਾ ਕੇ ਰੱਖਦੇ ਸਨ। ਭਲਿਆਂ ਸਮਿਆਂ ਦੇ ਵਿੱਚ ਜੇ ਕੋਈ ਧੀ ਭੈਣ ਦੇ ਉੱਤੇ ਕੋਈ ਗੰਦੀ ਨਿਗਾਹ ਦੇ ਨਾਲ ਵੇਖਦਾ ਸੀ ਤਾਂ ਉਹ ਆਵਾਜ਼ ਮਾਰਦੀ ਸੀ, ਸ਼ਈ ਸ਼ਈ ਰੰਨ ਗਈ ਬਸੇਰੇ ਨੂੰ ਮੋੜੀ ਵੇ ਬਾਬਾ ਪੱਗ ਵਾਲਿਆ। ਤੇ ਅੱਜ ਨਿੱਤ ਦੇ ਗੀਤਾਂ ਵਿੱਚ ਆਉਂਦਾ ਆ ਕੇ ਪੱਗਾਂ ਪੋਚਣੀਆਂ ਵਾਲੇ, ਅੱਗੇ ਤੁਹਾਨੂੰ ਪਤਾ ਹੀ ਹੈ।
ਇਹ ਸਾਡਾ ਕਿਰਦਾਰ ਬਣਾਤਾ। ਅੱਜ ਬੁਲਟ ਬਦਨਾਮ ਹੋ ਗਿਆ, ਕਾਲੀ ਲੋਈ ਬਦਨਾਮ ਹੋ ਗਈ ਆ ਤੇ ਕੇਸਰੀ ਪੱਗ ਬਦਨਾਮ ਹੋ ਗਈ ਆ। ਭਲਿਆਂ ਸਮਿਆਂ ਦੇ ਵਿੱਚ ਜਦੋਂ ਸਿੱਖ ਨੌਜਵਾਨ ਗੱਭਰੂ ਖਾਲਸਾ ਤਿਆਰ ਬਰ ਤਿਆਰ ਹੋ ਕੇ ਬੁਲਟ ਦੇ ਉੱਤੇ ਜਾਂਦਾ ਸੀ ਤੇ ਸਾਡੀਆਂ ਧੀਆਂ ਭੈਣਾਂ ਦਰਵਾਜ਼ੇ ਖੋਲ੍ਹ ਲੈਂਦੇ ਸਨ, ਕਹਿੰਦੀਆਂ ਸਨ ਕਿ ਅੱਜ ਸਾਡੀ ਇੱਜ਼ਤ ਦੇ ਰਾਖੇ ਆ ਗਏ ਨੇ। ਮਾਫ ਕਰਨਾ, ਮੈਂ ਸ਼ਬਦ ਵਰਤ ਰਿਹਾ। ਤੇ ਅੱਜ ਜਦੋਂ ਨੌਜਵਾਨ ਗੱਭਰੂ ਬੁਲਟ ਦੇ ਉੱਤੇ ਲੰਘਦਾ ਤੇ ਸਾਡੀਆਂ ਧੀਆਂ ਭੈਣਾਂ ਦਰਵਾਜ਼ੇ ਬੰਦ ਕਰ ਲੈਂਦੇ, ਕਹਿਣ ਲੱਗਦੀਆਂ ਨੇ ਮੁਸ਼ਟੰਡੇ ਆ ਗਏ ਨੇ। ਤੇ ਮੁਸ਼ਟੰਡੇ ਆ ਕਿੱਥੋਂ ਆਏ ਨੇ? ਇਹ ਅਫਗਾਨਿਸਤਾਨ ਤੋਂ ਵਿੱਚੋਂ ਤਾਂ ਨਹੀਂ ਆਏ, ਸਾਡੇ ਬਣਾਏ ਹੋਏ ਨੇ। ਅਸੀਂ ਇਹਨਾਂ ਨੂੰ ਨਸ਼ਿਆਂ ਤੇ ਲਾਇਆ। ਸਾਡੇ ਨੌਜਵਾਨ ਗੱਭਰੂ ਅੱਜ ਨਸ਼ਿਆਂ ਦੇ ਵਿੱਚ ਫਸਦੇ ਪਏ ਨੇ। ਅਖਬਾਰਾਂ ਜਿਹੜੀਆਂ ਭਰੀਆਂ ਪਈਆਂ ਨੇ, ਕੋਈ ਉੱਨੀਆਂ ਸਾਲਾਂ ਦਾ ਬੱਚਾ ਟੀਕਾ ਲਾ ਕੇ ਮਰਦਾ ਪਿਆ, ਕੋਈ ਬਾਈਆਂ ਸਾਲਾਂ ਦਾ ਮਰਦਾ ਪਿਆ, ਕੋਈ ਅਠਾਰਾਂ ਸਾਲਾਂ ਦੀ ਬੱਚੀ ਮਰਦੀ ਪਈ ਹੈ। ਕੱਲ੍ਹ ਅਖਬਾਰ ਦੇ ਵਿੱਚ ਆਇਆ ਪੰਦਰਾਂ ਸਾਲ ਦੀ ਬੱਚੇ ਟੀਕਾ ਲਾ ਕੇ ਮਰ ਗਈ। ਅਖਬਾਰਾਂ ਜਿਹੜੀਆਂ ਨਸ਼ਿਆਂ ਦੇ ਨਾਲ ਭਰੀਆਂ ਪਈਆਂ ਨੇ, ਫਲਾਨੀ ਥਾਂ ਤੇ ਨਸ਼ਾ ਸ਼ਰੇਆਮ ਵਿਕਦਾ ਪਿਆ। ਪਤਾ ਨਹੀਂ ਅਸੀਂ ਕਿਹੜੇ ਰਾਹ ਦੇ ਵਿੱਚ ਜਾ ਰਹੇ ਹਾਂ। ਅੱਜ ਮਾਂ ਪਿਓ ਨੂੰ ਬੇਨਤੀ ਕਰਦਾ ਮੈਂ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ ਕਿ ਸਾਡਾ ਬੱਚਾ ਕੀ ਕਰਦਾ ਪਿਆ, ਕੋਈ ਮਾੜੀ ਸੰਗਤ ਦੇ ਵਿੱਚ ਤਾਂ ਨਹੀਂ ਬਹਿੰਦਾ ਗਾ, ਕੋਈ ਮਾੜੀ ਸੰਗਤ ਨਹੀਂ ਕਰਦਾ ਗਾ। ਮਾਂ ਪਿਓ ਨੂੰ ਬੇਨਤੀ ਹੈ ਆਪਣੇ ਬੱਚਿਆਂ ਦਾ ਖਿਆਲ ਰੱਖੋ। ਇੱਕ ਬੇਨਤੀ ਹੋਰ ਕਰਾਂਗਾ ਕਿ ਪੰਦਰਾਂ ਸਾਲ ਦੇ ਬੱਚੇ ਤੇ ਬੱਚੀਆਂ ਦੇ ਹੱਥਾਂ ਦੇ ਵਿੱਚ ਫੋਨ ਖੋਹ ਲਵੋ, ਕਿਉਂਕਿ ਨਸ਼ਾ ਜਿਹੜਾ ਆਪਾਂ ਅਸੀਂ ਬਚਾ ਸਕਦੇ ਹਾਂ ਤੇ ਮੋਬਾਈਲ ਜਿਹੜੀ ਉਹ ਬਿਮਾਰੀ ਆ, ਸਾਡਾ ਬੱਚਾ ਇਹਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ। ਸਾਨੂੰ ਆਪਣੇ ਬੱਚਿਆਂ ਦਾ ਸੁਧਾਰ ਕਰਨਾ ਪਵੇਗਾ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਪਵੇਗਾ, ਇਤਿਹਾਸ ਦੇ ਨਾਲ ਜੋੜਨਾ ਪਵੇਗਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ, ਯਤਨ ਕਰਨਾ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜੀਏ। ਕਿਉਂਕਿ ਜਿਸ ਤਰ੍ਹਾਂ ਸਾਡੇ ਅੱਜ ਸਿੱਖ ਕੌਮ ਦੇ ਹਾਲਾਤ ਬਣ ਗਏ ਨੇ, ਬੜੀ ਸ਼ਰਮ ਵਾਲੀ ਗੱਲ ਆ, ਅੱਜ ਸਾਡੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਅਸੀਂ ਯਤਨ ਕਰਨ ਜਾ ਰਹੇ ਹਾਂ ਤੀਹ ਤਰੀਕ ਤੋਂ ਬਾਅਦ ਜਿਹੜਾ ਇੱਥੇ ਤਪ ਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦਰਬਾਰ ਦੇ ਉੱਤੇ ਗੁਰਮਤਿ ਪ੍ਰਚਾਰ ਕੈਂਪ, ਤੀਸਰਾ ਮਹਾਨ ਗੁਰਮਤਿ ਪ੍ਰਚਾਰ ਕੈਂਪ ਸ਼ੁਰੂ ਹੋਣ ਜਾ ਰਿਹਾ। ਅਸੀਂ ਯਤਨ ਕਰਨਾ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਉਸ ਕੈਂਪ ਦੇ ਵਿੱਚ ਲਾਹਾ ਲਈਏ। ਉਸ ਕੈਂਪ ਦੇ ਵਿੱਚ ਅਸੀਂ ਬੱਚਿਆਂ ਨੂੰ ਗੁਰਬਾਣੀ, ਗੁਰ ਇਤਿਹਾਸ ਤੇ ਹੋਰ ਸਿਖਲਾਈ ਦੇਵਾਂਗੇ। ਫਿਰ ਬੱਚਿਆਂ ਨੂੰ ਜਿਹੜਾ ਅਸੀਂ ਮੈਡਲ ਵੰਡਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਗੁਰਮਤਿ ਪ੍ਰਚਾਰ ਕੈਂਪ ਜਿਹੜਾ ਸ਼ੁਰੂ ਹੋਣ ਜਾ ਰਿਹਾ।
ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਆਪਣਾ ਇਸ ਕੈਂਪ ਦੇ ਵਿੱਚ ਸਾਥ ਦੇਣਾ, ਉਹ ਗੁਰੂ ਘਰ ਵਿੱਚ ਆ ਕੇ ਆਪਣੇ ਨਾਂ ਲਿਖਵਾ ਦੇਣ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦੇ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਿਸ਼ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।